इस मौके इलाके ने गल बात करते हुए कहा कि देर रात एक जोरदार धमाके की आवाज सुनाई जिस दे नाल सारा इलाका वासी डर गए थे, नहीं पता लगा तमाका किस चीज कामाका बहुत जबरदस्त सी कहा कि इलाके विचो कोई भी घर चो ब नहीं निकलिया सवेरे पुलिस अधिकारी मौके से पुजे उन्होंने वालों जांच शुरू कर दिखी गई है उन्होंने कहा कि पूरे इलाके डर का माहौल पैदा होया पाया है ਸਾਰੇ ਲੋਕ ਆਪਣੇ ਆਪ ਨੂੰ ਅਸੁਰੱਖਿਤ ਮਹਿਸੂਸ ਕਰ ਰਹੇ ਹਨ ਸਨ ਆਫ ਸ਼੍ਰੀਿੰਦਰ ਕਪੂਰ ਜੀ ਇਲਾਕਾ ਕਿਹੜਾ ਹੈ ਇਹ ਗੁਰਬਖਸ਼ ਨਗਰ ਰਾਤੀ 3:30 ਦੇ ਕਰੀਬ ਕੋਈ ਬਹੁਤ ਜ਼ੋਰਦਾਰ ਧਮਾਕਾ ਹੋਇਆ ਹੈ ਉਹ ਪਤਾ ਨਹੀਂ ਇਸ ਤਰ੍ਹਾਂ ਲੱਗਾ ਸੀ ਜਿਸ ਤਰ੍ਹਾਂ ਕੋਈ ਬਹੁਤ ਜ਼ਬਰਦਸਤ ਚੀਜ਼ ਬਹੁਤ ਜ਼ੋਰਦਾਰ ਕਾਫੀ ਦੂਰ ਤੱਕ ਦੀ ਆਵਾਜ਼ ਗਈ ਹੈ ਲੇਕਿਨ ਕੋਈ ਵੀ ਬਾਹਰ ਨਹੀਂ ਆਇਆ ਕੋਈ ਵੀ ਪਬਲਿਕ ਦਾ ਬੰਦਾ ਜਾਂ ਕੋਈ ਵੀ ਨਹੀਂ ਨਜ਼ਰ ਆਇਆ ਇਕ ਵਾਰੀ ਜੇ ਹੀ ਮੈਟ ਅਸੀਂ ਵੀ ਸਹਿਮ ਗਏ ਕਿ ਯਾਰ ਇਹ ਕੀ ਹੋਇਆ ਲੇਕਿਨ ਫਿਰ ਇੱਥੇ ਕੁੱਤੇ ਵਗੈਰਾ ਐਨੇ ਹੀ ਹੁੰਦੇ ਆ ਤੇ ਮੈਂ ਕਿਹਾ ਯਾਰ ਕੋਈ ਬੰਦੇ ਭੱਜੇ ਆ ਜਾਂ ਕੀ ਹੋਇਆ ਕਦਾ ਆਵਾਜ਼ ਆਈ ਆ ਕਦਾ ਧਮਾਕਾ ਆ ਕੁੱਤੇ ਉੱਥੇ ਖੜੇ ਸੀ ਲੇਕਿਨ ਕੁੱਤੇ ਭੌਕੇ ਨਹੀਂ ਪਤਾ ਲੱਗਦਾ ਕਿ ਕਿਹੜੀ ਜਗ੍ਹਾ ਹੋਇਆ ਸੀ ਕਿਉਂਕਿ ਇਹ ਬਿਲਕੁਲ ਬਾਹਰ ਹੋਇਆ ਥੋੜਾ ਇਹ ਨਹੀਂ ਪੂਰਾ ਪਤਾ ਕਿਉਂਕਿ ਮੈਂ ਤੇ ਬਾਈ ਚਾਂਸ ਬਾਥਰੂਮ ਕਰਨ ਆਇਆ ਤੇ ਛੱਜੇ ਤੇ ਆਇਆ ਤੇ ਦੇਖੇ ਹੁਣ ਸਿਰਫ ਪਤਾ ਲੱਗਾ ਕਿ ਕੀ ਕੀ ਗੱਲਬਾਤ ਹੋਈ ਮੜਾ ਬੋਟਾ ਸਰੇ ਤੇ ਉਸਲੇ ਪਤਾ ਲੱਗਾ ਹੈ ਵਾਈਫ ਨੇ ਉਠਾਇਆ ਹੈ ਕਹਿੰਦੇ ਉਹ ਪੁਲਿਸ ਡਿਪਾਰਟਮੈਂਟ ਦੇ ਬੰਦੇ ਆਏ ਆ ਥੱਲੇ ਪੁਲਿਸ ਦੀ ਕੋਈ ਵੈਰੀਫਿਕੇਸ਼ਨ ਹੋ ਰਹੀ ਹੈ ਤੇ ਉਹ ਮਤਲਬ ਕਿ ਸਾਰਾ ਦੇਖਣ ਆਏ ਆ ਤੇ ਉਹ ਤੱਕ ਕਹਿੰਦੀ ਤੁਸੀਂ ਥੱਲੇ ਜਾਓਗੇ ਤੇ ਪਤਾ ਲੱਗੇਗਾ ਵੀ ਕੀ ਗੱਲ ਹੋਈ ਸਚਾਈ ਕੀ ਹੈ ਇਹਦੇ ਨਹੀਂ ਪਤਾ ਐਵੇਂ ਤੁਹਾਨੂੰ ਕੀ ਲੇਕਿਨ ਧਮਾਕਾ ਵੱਸ ਹੋਇਆ ਹੈ 100% ਕੀ 1 ਲੱਖ ਪਰਸੈਂਟ ਹੋਇਆ ਪੁਲਿਸ ਬੋਲ ਰਹੀ ਹੈ ਮੌਕੇ ਤੇ ਪੁਲਿਸ ਮੈਂ ਕੀਤੀ ਜਾ ਰਹੀ ਜਾਂਚ ਪੁਲਿਸ ਤੋਂ ਜਾਂਚ ਤੇ ਕੀਤੀ ਜਾ ਰਹੀ ਜ ਸਵੇਰ ਦੀ ਆ ਰਹੇ ਹੈ ਔਰ ਸਾਰਾ ਆਪਣਾ ਆਪਣੇ ਤੌਰ ਤੇ ਜੋ ਵੈਰੀਫਿਕੇਸ਼ਨ ਕਰਨੀ ਹੈ ਕਰ ਰਹੇ ਹੈ ਜੀ ਕੁਮਾਰ ਜਗਰਵਕਸਨ ਨਿਵਾਸੀ ਹੈ ਇੱਥੇ ਰਾਤ ਨੂੰ ਧਮਾਕਾ ਆਇਆ ਪਰ ਇਹ ਨਹੀਂ ਪਤਾ ਲਗਾ ਕਿਸ ਚੀਜ਼ ਦਾ ਧਮਾਕਾ ਆਇਆ ਜੇ ਬੰਮਾ ਨੂੰ ਚੀਜ਼ ਹੈ ਉਸ ਤਰ੍ਹਾਂ ਦਾ ਧਮਾਕਾ ਆਇਆ ਹਾਂ ਜੀ ਹਾਂ ਜੀ ਇਹ ਹੈ ਕਿ ਗੁਰਮੱਛ ਨਗਰ ਟੌਂਕੀ ਦੇ ਕੋਲ ਹੋਇਆ ਹੈ ਜਾਂ پارک ਦੇ ਕੋਲ ਹੈ ਇਹ ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਡਿਆ ਨੁਕਸਾਨ ਕੋਈ ਨਹੀਂ ਹੋਇਆ ਹੁਣ ਪੁਲਿਸ ਅਧਿਕਾਰੀ ਪਹੁੰਚੇ ਮੁਕੇ ਪੁਲਿਸ ਅਧਿਕਾਰੀ ਸਾਰੇ ਆ ਗਏ ਸਾਰੇ ਕਰਨ ਡਿਆ ਹੈ ਉਹ ਬਹੁਤ ਵਧੀਆ ਸਲੰਗਾ ਜੋ ਕਿ ਪੁਲਿਸ ਨੂੰ ਲੋਕ ਜਿਹੜਿਆਂ ਨੂੰ ਸੁਰੱਖਤ ਮਹਿਸੂਸ ਕਰ ਰਹੇ ਆ ਅਸੀਂ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਨਹੀਂ ਕਰ ਰਹੇ ਕਿਉਂਕਿ ਅਸਲ ਇਹ ਨਹੀਂ ਪਤਾ ਕਿਸ ਨੇ ਲੁੱਟ ਖੋਇ ਨਹੀਂ ਕਿ ਬੰਦਾ ਘਰੋਂ ਆਪਣੇ ਜਾਂਦਾ ਹੈ ਬਾਅਦ ਵਿੱਚ ਵਾਪਸ ਆ ਰਾਂਗੇ ਇਹ ਕੋਈ ਨਹੀਂ ਪਤਾ ਉਨਕੀ ਮੰਗੀ ਕਰ ਮੰਗ ਹੈ ਕਿ ਇਸ ਅਗਸਤ ਨੂੰ ਲਈ ਜਾਏ ਪੁਲਿਸ ਦੀ ਤੇ ਪੁਲਿਸ ਸਾਰੇ ਪਤਾ ਕਰੇ ਇਹ ਪੁਲਿਸ ਜੋ ਹੈਗਾ ਵਧੀਆ ਹੀ ਕਰ ਪੁਲਿਸ ਬਹੁਤ ਵਧੀਆ ਕਾਰੀ ਕੰਮ ਇਹੋ ਜੀ ਕੋਈ ਗੱਲ ਹੈ ਜਿਹੜਾ ਮਾਮਲਾ ਜਿਹੜਾ ਬੋਸ ਸੰਗਤ ਬਲਾਸ ਹੋਇਆ ਇੱਕ ਜਿਹੜੀ ਇਨਫੋਰਮੇਸ਼ਨ ਆਈ ਸੀ ਕਿ ਕੋਈ ਤਮਾਕੀਏਰ ਕੀ ਕੋਈ ਜਿਹੜੀ ਆਵਾਜ਼ਨਾਈ ਦਿੱਤੀ ਆ ਜਿਸ ਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਸਾਰੀਆਂ ਮੌਕੇ ਤੇ ਜਿਹੜੀਆਂ ਚਲੇ ਗਈਆਂ ਨੇ ਇਸ ਚੀਜ਼ ਨੂੰ ਇਨਵੈਸਟਿਗੇਟ ਕਰ ਰਹੇ ਆ ਜਿਹੜੀ ਗਰਬਖਸ਼ ਨਗਰ ਬਾਰੇ ਕਿਹਾ ਜਾ ਰਿਹਾ ਗਰਬਖਸ਼ ਨਗਰ ਸਾਡੀ ਜਿਹੜੀ ਚੌਂਕੀ ਹੈ ਪਹਿਲਾਂ ਜਿਹੜੀ ਆ ਪੁਸ ਚੌਂਕੀ ਹੁੰਦੀ ਸੀਗੀ ਉਸ ਨੂੰ ਫਿਰ ਨਾਕੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀਗਾ ਉਸ ਦੀ ਬਿਲਡਿੰਗ ਜਿਹੜੀ ਆ ਪੁਰਾਣੀ ਆ ਉਸ ਸੰਬੰਧੀ ਜਿਹੜੀ ਇਨਫਾਰਮੇਸ਼ਨ ਸਾਨੂੰ ਰੀਸੀਵ ਹੋਈ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮੌਕੇ ਤੇ ਜਾ ਕੇ ਇਸ ਨੂੰ ਇਨਵੈਸਟੀਗੇਟ ਕਰ ਰਹੀਆਂ ਹਨ ਕਿ ਇਹ ਕਿਸ ਕਾਰਨ ਕਰਕੇ ਜਿਹੜਾ ਇਹ ਹੋਇਆ ਕਿੰਨੇ ਵੇਲੇ ਸਮਾਵੇਗਾ ਸਰ ਇਹ ਪੁਲਿਸ ਨੂੰ ਜਾਣਕਾਰੀ ਮਿਲ ਗਈ ਸਾਰੀਆਂ ਸਾਰੀਆਂ ਟੀਮਾਂ ਅਸੀਂ ਫਰੈਂਸਿਕੀਆਂ ਦੂਜੀਆਂ ਟੀਮਾਂ ਵੀ ਬੁਲਾ ਕੇ ਇਕੱਠੀ ਵੇਖ ਰਹੇ ਨੇ ਵੀ ਇਹ ਜਿਹੜਾ ਤਮਾਕਾ ਇਹ ਕੇਸ ਕਰਨ ਕਰਕੇ ਹੋਇਆ ਹੈ ਹੋਇਆ ਅੰਦਰ ਹੀ ਚੌਂਕੀ ਦੇ ਅੰਦਰ ਹੋਇਆ ਇੱਕ ਅਜੇ ਪਹੁੰਚੇ ਹੈ ਜੀ ਇਹਨੂੰ ਕਰ ਰਹੇ ਹੈ ਇਨਵੈਸਟੀਗੇਟ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਕਿੰਨੇ ਵੇਲੇ ਰਹੇਗਾ ਜੀ ਇਹ ਆ ਇਨਫਾਰਮੇਸ਼ਨ ਰੀਸੀਵ ਹੋਈ ਆ ਜੀ ਮੌਕੇ ਤੇ ਟੀਮਾਂ ਪਹੁੰਚ ਗਈਆਂ ਨੇ ਸਾਡੇ ਹੋਰ ਵੀ ਅਫਸਰ ਆ ਰਹੇ ਨੇ ਇਹਦੇ ਵਿੱਚ ਵੇਖ ਲੈਣੇ ਆ ਵੀ ਇਹਦੇ ਵਿੱਚ ਇਹ ਧਮਾਕਾ ਇਹ ਕਿਸ ਕਾਰਨ ਕਰਕੇ ਜਿਹੜਾ ਧਮਾਕਾ ਹੋਇਆ ਆ ਆਜੇ ਜਾਂਚ ਜਾਰੀ ਆ ਇਸ ਦੇ ਵਿੱਚ ਦੇਸ਼ ਕਾਰਨ ਕਰਕੇ ਧਮਾਕਾ ਆਇਆ ਉਸ ਤੇ ਫਿਰ ਤੁਹਾਨੂੰ ਕਾਬਜ਼ੀ ਕਰ ਧਮਾਕਾ ਹੋਇਆ ਨਹੀਂ ਕੋਈ ਨੁਕਸਾਨ ਐਸਾ ਧਮਾਕਾ ਹੋਇਆ ਇਹ ਇਹ ਅਜੀਬ ਨਹੀਂ ਆ ਅਜੇ ਇਸ ਗੱਲ ਨੂੰ ਆਪਾਂ ਅਜੇ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ ਜੀ ਪਰ ਉਹਦੇ ਵਿੱਚ ਨੁਕਸਾਨ ਵਾਲੀ ਕੋਈ ਵੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਕੋਈ ਕੋਈ ਉਹ ਅਸੀਂ ਕਰ ਰਹੇ ਹਾਂ ਜੀ ਅਸੀਂ ਟੀਮਾਂ ਆਪਣੀਆਂ ਡਿਪਲੋਏ ਕਰਤੀਆਂ ਵਾ ਉਹ ਵੀ ਅਸੀਂ